ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਤੇ ਅੱਜ ਆਪਾਂ ਮਿਲਣ ਗਏ ਸੀ ਬਾਈ ਨੱਥੇ ਮਾਸਟਰ ਨੂੰ, ਥੋੜੀ ਸਿਹਤ ਢਿੱਲੀ ਰਹਿੰਦੀ ਆ, ਪਤਾ ਲੈਣ ਗਏ ਸੀ। ਤੇ ਬਾਈ ਨੇ ਕਬੂਤਰਾਂ ਦੇ ਦਰਸ਼ਨ ਕਰਾਏ ਰਾਜਨ ਵਾਲਿਆਂ ਦੇ ਬਾਈ। ਤੇ ਬੰਦੇ ਦਾ ਖਾਸਾ ਟਾਈਮ ਰਾਜਨ ਦੇ ਘਰੇ ਗੁਜ਼ਰਿਆ ਹਨਾ। ਜਿਹੜੇ ਕਬੂਤਰ, ਵੱਡਾ ਕਬੂਤਰ ਹੈ ਜਮਾ ਰਾਜਨ ਵਾਲਾ, ਤੁਹਾਨੂੰ ਉਹ ਵੀ ਦਿਖਾਵਾਂਗੇ। ਬਾਈ ਕਹਿੰਦਾ ਵੀ ਰਾਜਨ ਵਾਲੇ ਕਬੂਤਰ ਇਹ ਸੀ। ਬਾਈ, ਇਹ ਕਿੰਨੀ ਕੁ ਉਮਰ ਹੋ ਗਈ ਇਹਦੀ?
ਇਹਦੀ ਬਾਈ ਹੋਊਗੀ 27-28 ਸਾਲ ਉਮਰ ਯਾਰ, ਬਹੁਤ ਉਮਰ ਹੋ ਗਈ ਇਹਦੀ।
ਇਹਦੀ ਕੰਨੀਆਂ ਕੁੰਨੀਆਂ ਵੀ ਖਰਾਬ ਹੋਈਆਂ ਪਈਆਂ, ਥੱਲੇ ਥੱਲੇ ਸਿੱਟ ਕੇ ਹੋ ਰਹੇ ਪੱਲੇ ਹਨਾ।
ਹਾਂ, ਥੱਲੇ ਸੁੱਟ ਕੇ ਰੱਖਦਾ ਪੱਲੇ ਇਹ।
ਠੀਕ ਹੈ ਬਾਈ।
ਤੇ ਬੱਚੇ ਬੁੱਚੇ ਕੱਢਦਾ ਹਜੇ ਇਹ, ਜੇ ਕੱਲਾ ਛੱਡ ਗਏ ਨਾ।
ਖੱਟੀਆਂ ਅੱਖਾਂ, ਕਾਲੀ ਪੂਰੀ ਨੋਕ ਹੈ ਬਾਈ, ਠੀਕ ਹੈ ਨਾ। ਦੂਜਾ ਵੀ ਦਿਖਾ ਮਾਸਟਰ ਜੀ, ਆ ਕਿਹੜਾ ਹੈ? ਇਹਦਾ ਵੀ ਸਿਰ ਹਨਾ ਜਮੇ
ਬਸ ਇਹ ਘੱਟ ਸੀਗੇ, ਹੁਣ ਜ਼ਿਆਦੇ ਲਾਲਚੀ ਨੇ ਹੁੰਦੇ ਜਾਂਦੇ ਆ।
ਸਿਰੋਂ ਝਾੜ ਪਿਆ ਪਿਆ।
ਇਹ ਯਾਰ ਰੰਗ ਰੂਪ ਹੀ ਬਦਲਦੇ ਰਹਿੰਦੇ ਆ।
ਰੰਗ ਰੂਪ ਬਦਲਦੇ ਰਹਿੰਦੇ ਬਈ ਵੱਡੇ ਕਬੂਤਰ।
ਖੱਟੀਆਂ ਅੱਖਾਂ ਬਾਈ। ਤੇ
ਇਹ ਅੱਖਾਂ ਵੀ ਬਦਲਦੇ ਆ, ਇਹ ਪੱਥਰ ਦੀਆਂ ਅੱਖਾਂ ਕਰ ਲੈਂਦੇ ਆ।
ਅੱਛਾ ਜੀ,
ਇਹ ਨਾ
ਕਰਿਓ ਰੇ ਮਾੜਾ ਜਿਹਾ ਦਿਖਾਈ ਆਪਾਂ ਕਬੂਤਰ। ਲਓ ਵੀ,
ਇਹਦੀਆਂ ਅੱਖਾਂ ਦੇਖ, ਇਹਦੀਆਂ ਅੱਖਾਂ।
ਲਓ ਵੀ ਮਿੱਤਰੋ, ਇਹ ਇਹਦੇ ਪੈਰ ਥੱਲੋਂ ਵੀ ਇੱਕ ਤੋਂ ਵੀ ਲਾਲ ਚੀਨਾ ਹੈਗਾ, ਪੂਛ ਤੀਕਰ ਉੱਤੋਂ ਵੀ ਲਾਲ ਚੀਨੇ ਨੇ। ਇਹ ਕਬੂਤਰ ਆ ਬਾਈ ਕਹਿੰਦਾ ਵੀ ਰਾਜਨ ਵਾਲੇ ਜਿਹੜੇ ਸੀਗੇ ਸਹੀ। ਕਿੰਨੇ ਬਾਈ ਨੱਥੇ?
ਹਾਂਜੀ ਹਾਂਜੀ, ਬਿਲਕੁਲ ਪਿਓਰ ਜਮਾ
ਇਹ ਹੋਰ ਦੇਖੀ,
ਹੂੰ
100% ਹੈ ਜੀ।
ਇਹ ਨਾ ਆ ਜਿਹੜੇ ਜਿਵੇਂ ਲਾਲ ਹੈ, ਇਹ ਬਦਲ ਜਾਂਦੇ ਆ।
ਹੂੰ ਹੂੰ ਕਿੰਨੇ ਟਾਈਮ ਬਾਅਦ ਬਦਲ ਜਾਂਦੇ ਆ ਮਸ?
ਇਹ ਯਾਰ ਐਂ ਨਾਲ 2 ਸਾਲਾਂ ਬਾਅਦ ਆ ਦੇਖੋ ਹੁਣ ਉੱਤੇ ਝਾੜ ਪਈ ਜਾਂਦਾ, ਆ ਚਿੱਟੇ ਕਰੀ ਜਾਂਦਾ।
ਹਾਂ, ਚਿੱਟੇ ਕਰੀ ਜਾਂਦਾ ਵਿੱਚੋਂ। ਹੂੰ ਹੂੰ ਸਰ, ਹਾਂ
ਅੱਖਾਂ ਇਹਦੀਆਂ ਹੈ ਨਾ, ਤੂੰ 2 ਸਾਲ 1.5 ਸਾਲ ਨੂੰ ਦੇਖੀ ਪੱਥਰ ਦੀਆਂ ਹੋ ਜਾਣਗੀਆਂ, ਅੱਖਾਂ ਬਦਲ ਲੈਂਦੇ ਆ।
ਹਾਂ, ਅੱਖਾਂ ਬਦਲ ਜਾਂਦੇ। ਉਡਾਨ ਕੀ ਹੈ ਇਹਨਾਂ ਕਬੂਤਰਾਂ ਦੀ?
ਉਡਾਨ ਵਾਧੂ ਬਈ, 7 ਤੋਂ 7 ਉੱਡਦੇ ਆ।
ਤੇ ਭੱਜਣ ਭੁੱਜਣ ਚ
ਭਾਈ ਤੇ ਤਾਂ ਜਮੇ ਹੀ ਨਹੀਂ।
ਭੱਜਦੇ ਜਮਾ ਨਹੀਂ ਬਾਈ, ਜਮਾ ਨਹੀਂ ਭੱਜਦੇ।
ਤਿਲਕਣ ਆਉਂਦੇ ਨੇ ਇਹਨਾਂ ਨੂੰ?
ਇਹ ਤਾਂ ਸਾਡਾ ਸ਼ਹਿਰ ਦਾ ਕੰਮ ਆ ਥੋੜਾ ਜਿਹਾ, ਜਮਾ ਨਹੀਂ ਭੱਜਦੇ।
ਹੂੰ ਹੂੰ ਲਓ ਜੀ ਮਿੱਤਰੋ, ਰਾਜਨ ਵਾਲੇ ਕਬੂਤਰ ਹੈਗੇ ਬਾਈਆਂ ਕੋਲੇ। ਤੇ ਇੰਟਰਵਿਊ ਵੀ ਬਾਈ ਨੱਥੇ ਦੀ ਜਲਦੀ ਕਰਾਂਗੇ ਤੇ ਦੱਸਾਂਗੇ ਵੀ ਕਿਹੜੇ ਕਬੂਤਰ ਕਿੱਥੋਂ ਦੇ ਕਿਵੇਂ ਬਣੇ ਰਾਜਨ ਵਾਲੇ। ਖਾਸਾ ਟਾਈਮ ਗੁਜ਼ਾਰਿਆ ਬਾਈਆਂ ਨੇ ਰਾਜਨ ਦੇ ਘਰੇ ਤੇ ਰਾਜਨ ਦੇ ਨਾਲ। ਮੈਨੂੰ ਲੱਗਦਾ ਉਸਤਾਦ ਹੀ ਰਾਜਨ ਸੀ ਤੁਹਾਡਾ ਨਾ, ਉਸਤਾਦ ਹੀ ਰਾਜਨ ਹੈ ਬਾਈ ਨੱਥੇ ਦਾ।
ਹਾਂਜੀ ਹਾਂਜੀ, ਹੋਰ ਆਪਾਂ ਬੰਦੇ ਕੋਲੇ ਰਹਿੰਦੇ।
ਤੇ ਬਾਈ ਦਵਿੰਦਰ ਮਾਸਟਰ। ਤੇ ਖੁੱਡੇ ਮੈਂ ਕਬੂਤਰ ਤਾਂ ਨਹੀਂ ਦੇਖੇ, ਮੀਂਹ ਮੂੰਹ ਪੈਂਦਾ ਯਾਰ, ਗਿੱਲੇ ਬੱਤੇ ਹੋਏ ਪਏ ਨੇ ਹਨਾ। ਤੇ ਕਬੂਤਰ ਦਿਖਾਇਆ ਬਾਹਰ ਕੱਢ ਕੇ ਬਾਈ ਵਰਗਿਆਂ ਨੇ।
ਕਬੂਤਰੀਆਂ ਕੱਢਾਂ ਇੱਕ ਦੋ,
ਵੱਡਾ ਕਬੂਤਰ ਬਾਈ ਕਹਿੰਦਾ ਆਹ ਹੈ, ਮਾੜਾ ਜਿਹਾ ਦੇਖਿਓ ਗੌਰ ਨਾਲ।
ਕਬੂਤਰੀਆਂ ਕੱਢਾਂ ਇੱਕ ਦੋ।
ਲਓ ਜੀ ਮਿੱਤਰੋ, ਆਹ ਵੱਡਾ ਕਬੂਤਰ ਹੈ, ਸਾਰਿਆਂ ਨਾਲੋਂ ਵੱਡਾ ਜਿਹੜਾ ਖੜਾ।
ਇਹ ਵੀ ਰੰਗ ਬਦਲੀ ਜਾਂਦਾ ਦੇਖ।
ਹਾਂ, ਇਹ ਫਿੱਕਾ ਹੋਈ ਜਾਂਦਾ, ਆਹ ਗੂੜੇ ਹੋਏ ਪਏ ਆ, ਠੀਕ ਹੈ ਨਾ। ਖੱਟੀਆਂ ਅੱਖਾਂ, ਲਾਲ ਸਿਰੇ ਨਹੀਂ, ਫਲੂਸ ਸਿਰਾ ਜਾਂ ਹੋਰ ਹੀ ਸੁਰਮੇ ਰੰਗੀ ਜਿਹੀ ਦਿੱਖ ਦਿਖਾਉਂਦਾ ਵਿੱਚੋਂ,
ਉਹ ਕੋਈ ਕੱਢਦੇ ਆ।
ਠੀਕ ਹੈ ਨਾ। ਮਿੱਤਰੋ, ਇਹ ਸੀਗੇ ਕਬੂਤਰ ਤੇ ਹੁਣ ਤੁਹਾਨੂੰ ਕਬੂਤਰਾਂ ਵੀ ਦਿਖਾਉਣਾ ਮੈਂ ਸ਼ਾਰਟ 'ਚ, ਅਗਲੇ ਸ਼ਾਰਟ 'ਚ ਕਬੂਤਰਾਂ ਦਿਖਾਉਣੇ ਆਪਾਂ।